ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ। ਜ਼ਿਲ੍ਹਾ ਤਰਨਤਾਰਨ, ਪੰਜਾਬ, ਹੈੱਡਕੁਆਟਰ ਸੋਹਰ ਸਿੰਘ, ਸੰਪਰਦਾ ਦਲ ਬਾਬੇ ਬਿਧੀ ਚੰਦ ਸਾਹਿਬ ਜੀ। ਸਾਵਣ ਦੇ ਮਹੀਨੇ ਦੇ ਨੂੰ ਮੁੱਖ ਰੱਖਦੇ ਹੋਇਆਂ ਹਰ ਸਾਲ ਦੀ ਤਰ੍ਹਾਂ ਜੋ ਸੰਪਰਦਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਮਰਜ਼ਾਦਾ ਅਨੁਸਾਰ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਵਾ। ਸੋ ਅੱਜ ਉਨੱਤੀ ਤਰੀਕ ਆ, ਕੱਲ ਨੂੰ ਤੀਹ ਤਰੀਕ ਨੂੰ ਪੂੜਿਆਂ ਦੇ ਲੰਗਰ ਦਾ ਮਹਾਕੁੰਭ, ਜੋ ਕਿ ਡੇਢ ਸੌ ਭੱਠੀ ਦੀ ਲਾਗਤ ਦੇ ਨਾਲ ਇੱਕ ਸੌ ਪੰਜਾਹ ਭੱਠੀਆਂ ਜਿਹੜੀਆਂ ਕਿ ਪੰਜ ਵਜੇ ਤੋਂ ਚਾਲੂ ਹੋ ਗਈਆਂ ਨੇ ਤੇ ਸਾਰੀ ਰਾਤ ਪੂੜੇ ਬਣੀ ਜਾਣੇ ਆ। ਸੋ ਸਵੇਰੇ ਅੰਮ੍ਰਿਤ ਵੇਲੇ ਛੇ ਵਜੇ ਨਾਲ ਲੰਗਰ ਜਿਹੜਾ ਚਾਲੂ ਹੋ ਜਾਣਾ ਵਾ, ਪੂੜ ਖੀਰ ਪੂੜਿਆਂ ਦੇ ਨਾਲ ਤੇ ਨਾਲ ਦਾਲ ਪ੍ਰਸ਼ਾਦੇ ਦਾ ਹੋਰ ਪਦਾਰਥ ਜਿੰਨੇ ਵੀ। ਸੋ ਸੰਪਰਦਾ ਦਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਵੱਲੋਂ ਮੁੱਖ ਸੇਵਾਦਾਰ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਸੁਰ ਸਿੰਘ ਵਾਲੇ, ਹੈੱਡਕੁਆਟਰ ਸੁਰ ਸਿੰਘ, ਸੋ ਉਹਨਾਂ ਵੱਲੋਂ ਪੂੜਿਆਂ ਦੇ ਲੰਗਰ ਦਾ ਜੋ ਮਹਾਕੁੰਭ ਮੇਲਾ ਵਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਕੱਲ ਨੂੰ ਤੀਹ ਤਰੀਕ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਤੇ ਦਰਸ਼ਨ ਮੇਲੇ ਕਰਕੇ ਮੇਲੇ ਦੀਆਂ ਰੌਣਕਾਂ ਵਧਾਉਣੀਆਂ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।